ਲੋਕ ਮੁੱਦਿਆਂ ਦੀ ਤਾਂ ਗੱਲ ਰਹੇ ਨਹੀਂ ਗਈ। ਉੱਥੇ ਇਹ ਨਹੀਂ ਗੱਲ ਹੋਏਗੀ ਕਿ ਐਜੂਕੇਸ਼ਨ ਨੂੰ ਕਿਵੇਂ ਸੁਧਾਰ ਕਰਨਾ, ਉੱਥੇ ਇਹ ਨਹੀਂ ਗੱਲ ਹੋਏਗੀ ਕਿ ਹੈਲਥ ਸਿਸਟਮ ਕਿਵੇਂ ਸੁਧਾਰ ਕਰਨਾ, ਉੱਥੇ ਇਹ ਨਹੀਂ ਗੱਲ ਹੋਏਗੀ ਕਿ ਉਹ ਉੱਥੇ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਕਿਵੇਂ ਬਚਾਉਣਾ। ਉੱਥੇ ਆ ਖੈਰੇ ਨੇ ਮਾਨ ਸਿੱਟਣਾ, ਮਾਨ ਨੇ meet hayer ਸਿੱਟਣਾ, meet hayer ਨੇ bhagwant maan ਦੀ ਸ਼ਾਖ ਬਚਾਉਣੀ ਆ। ਆਮ ਆਦਮੀ ਪਾਰਟੀ ਵਾਲਿਆਂ ਨੇ ਕਹਿਣਾ ਕਿ ਸਾਡਾ ਕਿਲ੍ਹਾ ਸਾਡੇ ਮੁੱਖ ਮੰਤਰੀ ਸਾਹਿਬ ਦਾ ਧੂਰੀ ਹਲਕਾ ਉੱਥੇ ਹੀ ਪੈ ਜਾਂਦਾ, ਵਿਧਾਨ ਸਭਾ ਹਲਕਾ।
ਹਾਂ।
ਸਾਡੇ ਮੁੱਖ ਮੰਤਰੀ ਸਾਹਿਬ ਨੇ ਢੀਂਡਸਿਆਂ ਦਾ ਕਿਲ੍ਹਾ ਪੱਟਿਆ ਸੀ, ਢੀਂਡਸਾ ਮਾਂਜਿਆ ਸੀ। ਐ ਲੋਕ ਮੁੱਦਿਆਂ ਦੀ ਗੱਲ ਨਹੀਂ ਰਹੀ। meet hayer ਆ ਗਿਆ, ਜ਼ਿੰਦਾਬਾਦ ਜ਼ਿੰਦਾਬਾਦ ਜ਼ਿੰਦਾਬਾਦ। sukhpal singh khaira ਆ ਗਿਆ, ਜ਼ਿੰਦਾਬਾਦ ਜ਼ਿੰਦਾਬਾਦ ਜ਼ਿੰਦਾਬਾਦ। ਨਹੀਂ, ਪੰਜਾਬ ਦੇ ਲੋਕ ਅਣਖੀ ਨੇ ਬਾਈ, ਸੰਗਰੂਰ ਦੇ ਲੋਕ ਬਾਗੀ ਨੇ, ਸੰਗਰੂਰ ਦੇ ਲੋਕ ਅਣਖੀ ਨੇ। ਜ਼ਿੰਦਾਬਾਦ ਜ਼ਿੰਦਾਬਾਦ ਨਹੀਂ ਕਰਨਾ। ਅਸੀਂ ਨੇ ਉਹਨਾਂ ਨੂੰ ਪੁੱਛਣਾ, ਦੱਸੋ ਜੀ ਸਾਡੇ ਸੰਗਰੂਰ ਨੂੰ, ਸਾਡੇ ਲੋਕ ਸਭਾ ਹਲਕੇ ਨੂੰ ਤੁਸੀਂ ਕਿਹੜਾ ਜਿਹੜਾ ਮੈਡੀਕਲ ਕਾਲਜ ਲੈ ਕੇ ਦਓਗੇ, ਕਿਹੜੀ ਸਪੋਰਟਸ ਹੱਬ ਲਿਆ ਕੇ ਦਓਗੇ, ਕਿਹੜਾ ਸਾਡਾ ਪਲੇਗਰਾਊਂਡ ਲੈ ਕੇ ਦਓਗੇ, ਕਿੰਨੇ ਬੱਚੇ ਸਾਡੇ ਤੁਸੀਂ ਨਸ਼ਿਆਂ ਤੋਂ ਬਚਾਓਗੇ, ਕਿੰਨੇ ਨਸ਼ਾ ਤਸਕਰ ਤੁਸੀਂ ਜਿਹੜੇ ਫੜੋਗੇ। ਮੁੱਦੇ ਹੋਣੇ ਚਾਹੀਦੇ ਨੇ, ਮੁੱਦੇ ਜ਼ਿੰਦਾਬਾਦ ਮੁਰਦਾਬਾਦ ਨਹੀਂ ਹੋਣਾ ਚਾਹੀਦਾ। ਸੁਖਪਾਲ ਸਿੰਘ ਖਹਿਰਾ ਕਹਿੰਦੇ ਨੇ ਮੈਂ bhagwant maan ਦਾ ਹੰਕਾਰ ਤੋੜਨ ਗਿਆ, ਮਾਨ ਸਾਹਿਬ ਕਹਿੰਦੇ ਨੇ ਯਾਰ ਜੜਾਂ ਪੱਟ ਦਾਂਗੇ ਜਿੱਧਰ ਨੂੰ ਮਰਜ਼ੀ ਆ ਜਾਓ। ਇਹ ਗੱਲਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਹਾਲ ਦੀ ਘੜੀ ਲੋਕਾਂ ਨੂੰ ਸੁਣਨ ਨੂੰ ਨਜ਼ਾਰਾ ਆ ਰਿਹਾ, ਵਾਰ ਜਿਹੜੇ ਨੇ ਪੋਲੀਟੀਕਲ ਵਾਰ ਜਿਹੜੇ ਨੇ ਹੋ ਰਹੇ ਨੇ, ਪਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਪੰਜਾਬ ਦੇ ਲੋਕ ਬਾਈ ਗਲਤੀ ਕਰ ਰਹੇ।
ਗੋਲਡੀ ਨੂੰ ਕੀ ਐਡੀ ਮਜਬੂਰੀ ਬਣ ਗਈ ਸੀਗੀ ਕਿ ਪਾਰਟੀ ਛੱਡ ਕੇ ਸਕੂਨ ਮਿਲਣਾ ਸੀ?
ਪੰਜਾਬੀਆਂ ਦਾ ਜਿਹੜਾ ਬਲੱਡ ਆ ਨਾ, ਉਹ ਆਪਣੇ ਸਿਰ ਦੇ ਉੱਪਰ ਕਿਸੇ ਦੂਜੇ ਨੂੰ ਬੈਠਾ ਬਰਦਾਸ਼ਤ ਨਹੀਂ ਕਰ ਸਕਦਾ।
ਹਾਂ,
dalvir goldy ਨੇ ਮੱਥਾ ਲਾਇਆ ਧੂਰੀ ਦੇ ਵਿੱਚ bhagwant maan ਸਾਹਿਬ ਦੇ ਨਾਲ।
ਹੂੰ
ਉਸ ਤੋਂ ਬਾਅਦ ਬਾਅ ਇਲੈਕਸ਼ਨ ਹੁੰਦੀ ਆ, simranjeet singh maan ਜੀ ਚ ਫਤਿਹ ਪਾਉਂਦੇ ਨੇ, ਉਹਦੇ ਵਿੱਚ dalvir goldy ਮੂਹਰੇ। ਜਦੋਂ ਹੋਰ ਸਿਆਸੀ ਲੀਡਰ ਪਿੱਛੇ ਸੀ ਉਸ ਟਾਈਮ ਨਾਲ ਖਹਿਰਾ ਸਾਹਿਬ ਆ ਗਏ। ਕਾਂਗਰਸ ਦੀ ਕਿਤੇ ਨਾ ਕਿਤੇ ਪੋਲੀਟੀਕਲ ਭੁੱਲ ਮੈਂ ਇਸ ਨੂੰ ਕਹੂੰਗਾ, ਉਸ ਸਮੇਂ ਨਾਲ ਖਹਿਰਾ ਸਾਹਿਬ ਆ ਗਏ ਜਦੋਂ ਮਾਨ ਸਾਹਿਬ ਜਿਹੜੇ ਨੇ ਮੁੱਖ ਮੰਤਰੀ ਬਣ ਗਏ ਸੀ।
ਹੂੰ
ਜਦੋਂ ਪਾਰਟੀ ਦੇ ਵਿੱਚ ਮੁਸ਼ਕਲ ਆ, ਜਦ ਪਤਾ ਕਿ ਇਹ ਇਲੈਕਸ਼ਨ ਸਾਡੇ ਲਈ ਜਿੱਤਣੀ ਬਹੁਤ ਔਖੀ ਆ, ਉਸ ਸਮੇਂ dalvir goldy. ਜਦੋਂ ਜਿਹੜੀ ਆ ਇੱਕ ਆ ਗਿਆ ਚਲੋ ਜਿੱਤ ਸਕਦੇ ਆ ਜੀ, ਆਮ ਆਦਮੀ ਪਾਰਟੀ ਦੇ ਉੱਪਰ ਨਿਸ਼ਾਨੇ ਲਾਉਣ ਨੂੰ ਸਾਡੇ ਕੋਲ ਮੁੱਦੇ ਹੈਗੇ ਨੇ, ਸਿਆਸੀ ਧਿਰ ਦੇ ਖਿਲਾਫ ਸਾਡੇ ਕੋਲ ਗੱਲਾਂ ਹੈਗੀਆਂ ਨੇ, ਉਸ ਸਮੇਂ ਤੁਸੀਂ ਜਿਹੜਾ sukhpal singh khaira ਨੂੰ ਸਿਰ ਤੇ ਬਿਠਾ ਦਿੰਦੇ ਹੋ ਬਾਈ, ਇਹ ਬਰਦਾਸ਼ਤ ਨਹੀਂ ਪੰਜਾਬੀ ਕਰਦੇ। ਖਡੂਰ ਸਾਹਿਬ ਸੀਟ ਹੁਣ ਕਿਤੇ ਨਾ ਕਿਤੇ ਮਾਨ ਸਾਹਿਬ ਦੇ ਪਲੱਸ ਪੁਆਇੰਟ ਜਿਹੜਾ ਉਹ ਜਾਊਗਾ। ਨੌਜਵਾਨੀ ਬੋਲਦੀ ਰਹੀ ਆ, ਮਾਨ ਸਾਹਿਬ ਵੀ ਬੋਲਦੇ ਰਹੇ ਨੇ, ਖਹਿਰਾ ਸਾਹਿਬ ਵੀ ਅੰਮ੍ਰਿਤਪਾਲ ਉਹਨਾਂ ਦੇ ਹੱਕ ਦੇ ਵਿੱਚ ਬੋਲਦੇ ਰਹੇ। ਮੈਂ ਸੰਗਰੂਰ ਦੇ ਲੋਕਾਂ ਨੂੰ ਵੀ ਅਪੀਲ ਕਰਦਾ, ਵੈਸੇ ਤਾਂ ਪੰਜਾਬ ਦੇ ਲੋਕ ਵੀ ਬੜੇ ਸਿਆਣੇ ਨੇ ਹਨਾ, ਬੜੇ ਸੁਲਝੇ ਹੋਏ ਨੇ ਸਾਰੇ, ਉਹਨਾਂ ਨੂੰ ਕਹਿਣਾ ਯਾਰ ਇੱਕ ਦਾਰੂ ਦੀ ਬੋਤਲ ਪਿੱਛੇ ਨਾ ਪਓ।
ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਨੂੰ ਲੈ ਕੇ ਸਰਗਰਮੀਆਂ ਬਹੁਤ ਤੇਜ਼ ਨੇ, ਸਾਰੀਆਂ ਪਾਰਟੀਆਂ ਲੱਗੀਆਂ ਹੋਈਆਂ ਨੇ, ਆਪੋ ਆਪਣੇ ਪੱਧਰ ਤੇ ਜ਼ੋਰ ਲਾ ਰਹੀਆਂ ਨੇ, ਕਿਹੜੀ ਪਾਰਟੀ ਨੂੰ ਕਿਹੜੀ ਪਾਰਟੀ ਚੋਂ ਲੀਡਰ ਮਿਲ ਜਵੇ, ਹਨਾ, ਪੂਰਾ ਜਿਹੜਾ ਆ ਵਾਹ ਲੱਗਿਆ ਹੋਇਆ। ਸੋ ਗੱਲਬਾਤ ਕਰਾਂਗੇ ਅੱਜ ਪੰਜਾਬ ਦੀਆਂ ਕੁਝ ਅਜਿਹੀਆਂ ਸੀਟਾਂ ਤੇ ਜਿਹੜੀਆਂ ਸਭ ਦੀਆਂ ਨਿਗਾਹ ਦੇ ਵਿੱਚ ਨੇ, sangrur seat ਤੇ, ਪਟਿਆਲਾ ਤੇ, ਤੇ ਨਾਲੋਂ ਨਾਲ ਅੱਜ ਗੱਲ ਅਸੀਂ ਫਤਿਹਗੜ੍ਹ ਸਾਹਿਬ ਦੀ ਸੀਟ ਦੀ ਵੀ ਕਰਾਂਗੇ। ਤੇ ਗੱਲਬਾਤ ਮੇਰੇ ਨਾਲ ਮੇਰੇ ਸਹਿਯੋਗੀ ਸੰਸਾਰਦੀਪ ਸਿੰਘ ਹੋਣਗੇ। ਸੰਸਾਰਦੀਪ ਨੇ ਪਿਛਲੇ ਸਮੇਂ ਦੇ ਵਿੱਚ ਫੀਲਡ ਦੇ ਵਿੱਚ ਬਹੁਤ ਕਹਿ ਲਓ ਕਿ ਲੋਕਾਂ ਤੇ ਤੱਕ ਪਹੁੰਚ ਕਰਕੇ ਕੰਮ ਕੀਤਾ। ਸੰਸਾਰ ਨੂੰ ਪਤਾ ਹੈ ਕਿ ਲੋਕਾਂ ਦੀ ਨਬਜ਼ ਇਸ ਵਾਰੀ ਕਿੱਧਰ ਨੂੰ ਜਾਂਦੀ ਹੈ। ਸੰਸਾਰ, ਬਹੁਤ ਸਵਾਗਤ।
ਸ਼ੁਕਰੀਆ ਗਰੇਵਾਲ ਸਾਹਿਬ, ਬੜਾ ਚੰਗਾ ਲੱਗ ਰਿਹਾ ਕਿ ਇੱਕ ਬੈਚ ਦੇ ਵਿੱਚੋਂ ਜਾਂ ਇੱਕ ਇਕੱਠਾ ਜਿਹਾ ਇੱਕ ਕੰਮ ਸ਼ੁਰੂ ਕੀਤਾ ਸੀ, ਪਰ ਆਖਰਕਾਰ ਉਹ ਸਮਾਂ ਬਣਿਆ ਕਿ ਕਾਫੀ ਸਾਲਾਂ ਬਾਅਦ ਇੱਕ ਮੰਚ ਦੇ ਉੱਪਰ ਜਿਹੜਾ ਇਕੱਠੇ ਬੈਠਣ ਦਾ ਮੌਕਾ ਮਿਲਿਆ।
ਹਾਂ ਹਾਂ, ਸੰਗਰੂਰ ਚੱਲੀਏ ਫਿਰ?
ਸੰਗਰੂਰ ਮੈਨੂੰ ਲੱਗਦਾ ਜਾਣਾ ਚਾਹੀਦਾ, ਕਿਉਂਕਿ ਗੱਲ ਕੀ ਆ ਕਿ ਅੱਗੇ ਪੰਜਾਬ ਦੀ ਸਿਆਸਤ ਦੇ ਵਿੱਚ ਗੱਲ ਹੁੰਦੀ ਸੀ ਜ਼ਿਆਦਾ ਤੋਂ ਜ਼ਿਆਦਾ ਬਠਿੰਡਾ ਸੀਟ ਜਾਂ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਆ ਪਟਿਆਲਾ ਸੀਟ, ਕਿਉਂਕਿ ਦੋ ਘਰਾਣਿਆਂ ਦੀਆਂ ਸੀਟਾਂ ਸੀ।
ਹਾਂ,
ਕੈਪਟਨ ਅਮਰਿੰਦਰ ਸਿੰਘ ਦਾ ਟ੍ਰੇਡਮਾਰਕ ਸੀਗਾ ਪਟਿਆਲਾ ਸੀਟ ਦੇ ਉੱਪਰ ਤੇ ਬਾਦਲ ਪਰਿਵਾਰ ਦਾ, ਵੱਡੇ ਬਾਦਲ ਸਾਹਿਬ ਉਹਨਾਂ ਦਾ ਟ੍ਰੇਡਮਾਰਕ ਸੀਗਾ ਬਠਿੰਡਾ ਸੀਟ ਦੇ ਉੱਪਰ।
ਬਿਲਕੁਲ। ਹਾਂ। ਹੂੰ।
ਪਰ ਇਹ ਮੈਨੂੰ ਲੱਗਦਾ ਬਹੁਤ ਪਹਿਲੀ ਇਲੈਕਸ਼ਨ ਆ ਜਿਹਦੇ ਵਿੱਚ ਸੰਗਰੂਰ, ਖਡੂਰ ਸਾਹਿਬ, ਪਟਿਆਲਾ, ਬਠਿੰਡਾ ਇਹ ਕਾਫੀ ਸੀਟਾਂ ਜਿਹੜੀਆਂ ਨੇ ਐ ਯਾਰ ਵੀ ਜਿਵੇਂ ਹੁੰਦਾ ਨੀ ਨੈਕ ਟੂ ਨੈਕ ਫਾਈਟ ਵੀ ਬਣੂ ਕੀ।
ਹਾਂ।
sangrur seat ਤਾਂ ਕਰਕੇ ਅਹਿਮੀਅਤ ਹੋ ਜਾਂਦੀ ਹੈ ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਆ ਆਪਣਾ ਜਿਹੜੀ ਆ ਰਾਜਧਾਨੀ ਕਹਿੰਦੀ ਆ ਕਿ ਵੱਡੇ ਵੱਡੇ ਲੀਡਰਾਂ ਦਾ ਬਿਆਨ ਆਉਂਦਾ ਕਿ ਆਮ ਆਦਮੀ ਪਾਰਟੀ ਦੁਨੀਆ 'ਚ ਕਿਤੋਂ ਵੀ ਹਾਰ ਸਕਦੀ ਆ ਪਰ ਸੰਗਰੂਰ ਨਹੀਂ ਹਾਰਦੀ।
ਹੂੰ।
ਪਰ simranjeet singh maan ਉਹੀ ਕਹਿ ਦਿੰਦੇ ਆ ਵੀ ਸਿਆਸਤ ਦਾ ਪੁਰਾਣਾ ਖੁੰਡ, ਤਿੰਨ ਮਹੀਨੇ ਬਾਅਦ ਜਿਹੜਾ ਉਹ ਕਿਲ੍ਹਾ ਢਾਹ ਦਿੰਦੇ ਨੇ।
ਹਾਂਜੀ। ਹਾਂ,
ਤੇ ਫਿਰ ਐਤਕੀਂ meet hayer ਸਾਹਿਬ ਜਾਂ ਹੋਰ ਜਿਹੜੇ ਸਤਿਕਾਰਯੋਗ ਇਹਨਾਂ ਦੇ ਮੰਤਰੀ ਨੇ ਜਾਂ ਲੀਡਰ ਨੇ, ਉਹ ਕਹਿੰਦੇ ਨੇ ਕਿ ਪਿਛਲੀ ਵਾਰ ਤਾਂ ਸਾਡੇ ਕੋਲ ਕੁਝ ਕੰਮ ਦਿਖਾਉਣ ਨੂੰ ਨਹੀਂ ਸੀ, ਵੀ ਕੰਮ ਦਿਖਾਉਣ ਨੂੰ ਨਹੀਂ ਸੀ।
ਬਿਲਕੁਲ।
sukhpal singh khaira ਕਹਿੰਦੇ ਨੇ ਮੈਂ bhagwant maan ਦਾ ਹੰਕਾਰ ਤੋੜਨ ਗਿਆ। ਮਾਨ ਸਾਹਿਬ ਕਹਿੰਦੇ ਨੇ ਯਾਰ ਜੜ੍ਹਾਂ ਪੱਟ ਦਾਂਗੇ ਜਿੱਧਰ ਨੂੰ ਮਰਜ਼ੀ ਆ ਜਾਓ।
ਹੂੰ।
ਸਾਰੇ ਹੀ ਬੜੇ ਕਹਿ ਲਓ ਕਿ ਬੜੇ ਬੜੇ ਥੰਮ ਜਿਹੜੇ ਨੇ ਸਿਆਸਤ ਦੇ, ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਹਲਕਾ,
ਪਰ ਇੱਕ ਇੱਕ ਸੰਸਾਰ ਐ ਨਹੀਂ ਲੱਗਦਾ ਦੇਖ ਨਾ ਵੀ ਲੋਕਾਂ ਦੀ ਗੱਲ ਤਾਂ ਬਹੁਤ ਘੱਟ ਹੁੰਦੀ ਆ, ਚਾਹੇ ਕਿਸੇ ਵੀ ਹਲਕੇ ਦੀ ਲੈ ਲਈਏ, ਮਤਲਬ ਹਾਂ, ਮਤਲਬ ਇਹ ਇੱਕ ਦੂਜੇ ਨੂੰ ਸਿੱਧਾ ਪਰਸਨਲੀ ਅਟੈਕ ਕਰਕੇ ਹੈ ਨਾ ਵੀ ਮਤਲਬ ਕੱਦ ਨੂੰ ਕੱਦ ਦਾ ਲੀਡਰ ਦੇ ਦਈਏ ਜੀ ਪਾਰਟੀ ਨੂੰ, ਆਇਆ ਵੀ ਸਾਡੇ ਵਾਲੇ ਦਾ ਨਾਂ ਨਾ ਘੱਟ ਹੋਵੇ, ਅਸੀਂ ਜਿਹਨੂੰ ਦੇਣਾ।
ਪੰਜਾਬ ਦੀ ਸਿਆਸਤ ਇਹੀ ਹੈ ਬਾਈ। ਹਾਂ ਹੂੰ ਮੈਨੂੰ ਇਹ ਲੱਗਦਾ ਮੈਨੂੰ ਇਹ ਲੱਗਦਾ ਕਿ ਕਾਫੀ ਸੀਟਾਂ ਦੇ ਉੱਪਰ ਬਠਿੰਡਾ ਹੋ ਗਿਆ, ਸੰਗਰੂਰ ਹੋ ਗਿਆ ਜਾਂ ਹੋਰ ਵੀ ਕਾਫੀ ਸੀਟਾਂ ਨੇ ਹਨਾ, ਲੋਕ ਮੁੱਦਿਆਂ ਦੀ ਤਾਂ ਗੱਲ ਰਹਿ ਨਹੀਂ ਗਈ।
ਹਾਂ।
ਉੱਥੇ ਇਹ ਨਹੀਂ ਗੱਲ ਹੋਏਗੀ ਕਿ ਐਜੂਕੇਸ਼ਨ ਨੂੰ ਕਿਵੇਂ ਸੁਧਾਰ ਕਰਨਾ, ਉੱਥੇ ਇਹ ਨਹੀਂ ਗੱਲ ਹੋਏਗੀ ਕਿ ਹੈਲਥ ਸਿਸਟਮ ਕਿਵੇਂ ਸੁਧਾਰ ਕਰਨਾ, ਉੱਥੇ ਇਹ ਨਹੀਂ ਗੱਲ ਹੋਏਗੀ ਕਿ ਉਹ ਉੱਥੇ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਕਿਵੇਂ ਬਚਾਉਣਾ।
ਹਾਂ। ਹੂੰ।
ਉੱਥੇ ਆ ਖੈਰੇ ਨੇ ਮਾਨ ਸਿੱਟਣਾ, ਮਾਨ ਨੇ meet hayer ਸਿੱਟਣਾ, meet hayer ਨੇ bhagwant maan ਦੀ ਸ਼ਾਖ ਬਚਾਉਣੀ ਆ।
ਹੂੰ।
ਆਮ ਆਦਮੀ ਪਾਰਟੀ ਵਾਲਿਆਂ ਨੇ ਕਹਿਣਾ ਕਿ ਸਾਡਾ ਕਿਲ੍ਹਾ ਸਾਡੇ ਮੁੱਖ ਮੰਤਰੀ ਸਾਹਿਬ ਦਾ ਧੂਰੀ ਹਲਕਾ ਉੱਥੇ ਹੀ ਪੈ ਜਾਂਦਾ, ਵਿਧਾਨ ਸਭਾ ਹਲਕਾ, ਸਾਡੇ ਮੁੱਖ ਮੰਤਰੀ ਸਾਹਿਬ ਨੇ ਢੀਂਡਸਿਆਂ ਦਾ ਕਿਲ੍ਹਾ ਪੱਟਿਆ ਸੀ, ਢੀਂਡਸਾ ਮਾਂਜਿਆ ਸੀ।
ਹਾਂ,
ਐ ਲੋਕ ਮੁੱਦਿਆਂ ਦੀ ਗੱਲ ਨਹੀਂ ਰਹਿ ਗਈ।
ਬਿਲਕੁਲ।
ਆਪਸੀ ਨਿੱਜੀ ਲੜਾਈਆਂ, ਆਪਸੀ ਨਿੱਜੀ ਵਾਰ। ਖਹਿਰਾ ਸਾਹਿਬ ਕਹਿ ਦਿੰਦੇ ਨੇ ਮੈਂ ਮੁੱਖ ਮੰਤਰੀ ਸਾਹਿਬ ਦਾ ਹੰਕਾਰ ਤੋੜਨਾ। ਇਹ ਗੱਲਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਹਾਲ ਦੀ ਘੜੀ ਲੋਕਾਂ ਨੂੰ ਸੁਣਨ ਨੂੰ ਨਜ਼ਾਰਾ ਆ ਰਿਹਾ, ਸੋਸ਼ਲ ਮੀਡੀਆ ਤੇ ਦੇਖਣ ਨੂੰ ਨਜ਼ਾਰਾ ਆ ਰਿਹਾ ਜਦੋਂ ਇੱਕ ਦੂਜੇ ਦੇ ਉੱਪਰ ਵਾਰ ਜਿਹੜੇ ਨੇ, ਇਹ ਪੋਲੀਟੀਕਲ ਵਾਰ ਜਿਹੜੇ ਨੇ ਹੋ ਰਹੇ ਨੇ।
ਹੂੰ।
ਪਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਪੰਜਾਬ ਦੇ ਲੋਕ ਬਾਈ ਗਲਤੀ ਕਰ ਰਹੇ ਨੇ, ਕਿਉਂਕਿ ਰਾਜਨੀਤੀ ਜਿਹੜੀ ਵੀ ਹੋਣੀ ਚਾਹੀਦੀ ਹੈ ਉਹ ਲੋਕ ਮੁੱਦਿਆਂ ਤੇ ਹੋਣੀ ਚਾਹੀਦੀ ਹੈ।
ਹੂੰ।
ਉਹ ਉਹ ਹੋਣੀ ਚਾਹੀਦੀ ਹੈ ਕਿ ਜਦੋਂ ਚਾਹੇ ਸਤਿਕਾਰਯੋਗ ਨੇ ਸਾਡੇ ਸਾਰੇ ਹੀ ਸਾਡੇ ਤੋਂ, ਹੈ ਨਾ, ਅਸੀਂ ਇੱਜ਼ਤ ਕਰਦੇ ਹਾਂ ਸਭ ਦੀ, ਚਾਹੇ sukhpal singh khaira ਹੋਣ, ਚਾਹੇ ਮਾਨ ਸਾਹਿਬ ਹੋਣ, ਚਾਹੇ meet hayer ਜੀ ਹੋਣ, ਜਦੋਂ ਪਿੰਡਾਂ ਦੇ ਵਿੱਚ ਆਉਣ ਇੱਕ ਇੱਜ਼ਤ ਦੇ ਨਾਲ, ਇੱਕ ਲਹਿਜ਼ੇ ਦੇ ਵਿੱਚ, ਇੱਕ ਦਾਇਰੇ ਦੇ ਵਿੱਚ ਰਹਿ ਕੇ ਇਹਨਾਂ ਨੂੰ ਲੋਕ ਮੁੱਦਿਆਂ ਬਾਰੇ ਸਵਾਲ ਪੁੱਛੇ ਜਾਣ, ਨਾ ਕਿ ਇਹ ਹੋਵੇ meet hayer ਆ ਗਿਆ ਜ਼ਿੰਦਾਬਾਦ ਜ਼ਿੰਦਾਬਾਦ ਜ਼ਿੰਦਾਬਾਦ, sukhpal singh khaira ਆ ਗਿਆ ਜ਼ਿੰਦਾਬਾਦ ਜ਼ਿੰਦਾਬਾਦ ਜ਼ਿੰਦਾਬਾਦ।
ਹਾਂ।
ਨਹੀਂ, ਪੰਜਾਬ ਦੇ ਲੋਕ ਅਣਖੀ ਨੇ ਬਾਈ, ਸੰਗਰੂਰ ਦੇ ਲੋਕ ਬਾਗੀ ਨੇ, ਸੰਗਰੂਰ ਦੇ ਲੋਕ ਅਣਖੀ ਨੇ।
ਹੂੰ
ਜ਼ਿੰਦਾਬਾਦ ਜ਼ਿੰਦਾਬਾਦ ਨਹੀਂ ਕਰਨਾ।
ਹੂੰ
ਅਸੀਂ ਨੇ ਉਹਨਾਂ ਨੂੰ ਪੁੱਛਣਾ, ਦੱਸੋ ਜੀ ਸਾਡੇ ਸੰਗਰੂਰ ਨੂੰ, ਸਾਡੇ ਲੋਕ ਸਭਾ ਹਲਕੇ ਨੂੰ ਤੁਸੀਂ ਕਿਹੜਾ ਜਿਹੜਾ ਮੈਡੀਕਲ ਕਾਲਜ ਲਿਆ ਕੇ ਦਓਗੇ, ਕਿਹੜੀ ਸਪੋਰਟਸ ਹੱਬ ਲਿਆ ਕੇ ਦਓਗੇ, ਸਾਡੇ ਕਿਹੜਾ ਸਾਡਾ ਪਲੇਗਰਾਊਂਡ ਲਿਆ ਕੇ ਦਓਗੇ, ਕਿੰਨੇ ਬੱਚੇ ਸਾਡੇ ਤੁਸੀਂ ਨਸ਼ਿਆਂ ਤੋਂ ਬਚਾਓਗੇ, ਕਿੰਨੇ ਨਸ਼ਾ ਤਸਕਰ ਤੁਸੀਂ ਜਿਹੜੇ ਫੜੋਗੇ, ਕਿੰਨੇ ਲੋਕਾਂ ਨੂੰ ਇਨਸਾਫ ਦਿਵਾਓਗੇ, ਕਿੰਨੀਆਂ ਧੀਆਂ ਭੈਣਾਂ ਜਿਹੜੀਆਂ ਨੇ ਆਪਣੇ ਪਰਿਵਾਰਕ ਕਲੇਸ਼ਾਂ ਦੇ ਨਾਲ ਜਾਂ ਕਿਸੇ ਹੋਰ ਪ੍ਰਸ਼ਾਸਨਿਕ ਧੱਕੇ ਦੇ ਨਾਲ ਆਪਣੇ ਘਰਾਂ ਦੇ ਵਿੱਚ ਬੈਠੀਆਂ ਨੇ, ਉਹਨਾਂ ਨੂੰ ਇਨਸਾਫ ਦਿਵਾਓਗੇ।
ਹੂੰ
ਮੁੱਦੇ ਇਹ ਹੋਣੇ ਚਾਹੀਦੇ ਨੇ, ਮੁੱਦੇ ਜ਼ਿੰਦਾਬਾਦ ਮੁਰਦਾਬਾਦ ਨਹੀਂ ਹੋਣਾ ਚਾਹੀਦਾ।
ਪਰ ਅਸਲ 'ਚ ਉਹੀ ਹੈ ਨਾ, ਸਿਆਸਤਦਾਨ ਦਾ ਸਿਆਸਤਦਾਨ ਦੇ ਲਈ ਤਾਂ ਸਭ ਤੋਂ ਜ਼ਰੂਰੀ ਅਖੀਰ 'ਚ ਇਹ ਰਹਿ ਜਾਂਦਾ ਵੀ ਭਾਈ ਮੈਂ ਜਿੱਤਣਾ, ਕਿਹੜੇ ਤਰੀਕੇ ਜਿੱਤਣਾ, ਕਿਵੇਂ ਜਿੱਤਣਾ, ਇਹ ਹਿਸਾਬ ਕਿਤਾਬ ਟੀਮਾਂ ਲਾਉਂਦੀਆਂ ਨੇ।
ਹੂੰ ਤਾਂ ਹੀ ਤਾਂ ਹੀ ਤਾਂ ਫਿਰ ਪਾਰਟੀਆਂ ਇੱਧਰ ਉੱਧਰ ਹੋ ਜਾਂਦੀਆਂ ਨੇ। ਜਿਹੜਾ ਪਾਰਟ ਜਿਹੜਾ ਲੀਡਰ ਇੱਕ ਦਿਨ ਪਹਿਲਾਂ ਭਰਾ ਹੁੰਦਾ, ਆਪਣੇ ਪਿਓ ਸਮਾਨ ਹੁੰਦਾ, ਆਪਣਾ ਵੱਡਾ ਭਰਾ, ਆਪਣਾ ਛੋਟਾ ਭਰਾ ਹੁੰਦਾ, ਉਹ ਅਗਲੇ ਦਿਨ ਸਾਰਾ ਜਿਹੜਾ ਦੁਸ਼ਮਣ ਬਣ ਜਾਂਦਾ।
ਹਾਂ,
ਇਸ਼ਾਰਾ ਤੁਸੀਂ ਸਮਝ ਗਏ ਹੋ,
ਇਹ ਕਿਹੜੀ, ਇਹ dalvir goldy ਦੀ ਗੱਲ ਕਰ ਰਹੇ ਹੋ?
ਸਮਝਦਾਰ ਹੋ।
ਅੱਛਾ, ਕੀ ਕੀ ਮੇਰੀ ਗੱਲ ਸੁਣੋ, ਗੋਲਡੀ ਨੂੰ ਕੀ ਐਡੀ ਮਜਬੂਰੀ ਬਣ ਗਈ ਸੀਗੀ ਕਿ ਪਾਰਟੀ ਛੱਡ ਕੇ ਜਿਹੜਾ ਆ ਨਾ ਉਹਦਾ ਵੀ ਮਤਲਬ ਉਹਨੂੰ ਸਕੂਨ ਮਿਲਣਾ ਸੀ ਚਾਹੇ ਲਾ ਲਓ, ਜਾਂ ਕੋਈ ਇਹੋ ਜਿਹੀ ਕਿਹੜੀ ਸ਼ੈ ਮਿਲੂਗੀ ਹੁਣ ਜਿਹੜੀ ਗੋਲਡੀ ਨੂੰ ਉੱਥੇ ਰਹਿ ਕੇ ਨਹੀਂ ਸੀ ਮਿਲਣੀ?
ਹੂੰ ਦੇਖੋ, ਗੱਲ ਪਤਾ ਕੀ ਆ ਗਰੇਵਾਲ ਸਾਹਿਬ, ਆਪਣੇ ਪੰਜਾਬੀਆਂ ਦਾ ਜਿਹੜਾ ਬਲੱਡ ਆ ਨਾ, ਉਹ ਆਪਣੇ ਸਿਰ ਦੇ ਉੱਪਰ ਕਿਸੇ ਦੂਜੇ ਨੂੰ ਬੈਠਾ ਬਰਦਾਸ਼ਤ ਨਹੀਂ ਕਰ ਸਕਦਾ ਹੁੰਦਾ।
ਹਾਂ ਹਾਂ
ਸਾਡੇ ਪੰਜਾਬੀਆਂ ਦਾ ਬਲੱਡ ਇਹਨਾਂ ਦਾ। dalvir goldy ਨੇ ਮੱਥਾ ਲਾਇਆ ਧੂਰੀ ਦੇ ਵਿੱਚ bhagwant maan ਸਾਹਿਬ ਦੇ ਨਾਲ, ਹੈ ਨਾ,
ਹੂੰ ਲਾਉ ਉਹ ਐ ਵੀ ਕਹਿ ਸਕਦੇ ਵੀ ਭਾਈ ਉਹ ਤਾਂ ਕਹਿ ਲਓ ਵੀ ਲਾਉਣਾ ਪੈਣਾ ਹੀ ਸੀ ਫਿਰ, ਹੁਣ ਪਹਿਲਾਂ ਤੁਸੀਂ ਜਿੱਤੇ ਹੋਏ ਆ।
ਲਾਉਣਾ ਪਿਆ ਜਾਂ ਪਰ ਜਿਗਰਾ ਤਾਂ ਦਿਖਾਇਆ ਨਾ, ਜਿਗਰਾ ਦਿਖਾਇਆ ਨਾ ਕਿ ਹਾਂ ਜੇ ਸਾਹਮਣੇ ਮੁੱਖ ਮੰਤਰੀ ਆ ਕੋਈ ਗੱਲ ਨਹੀਂ।
ਹਾਂ,
ਪ੍ਰਚਾਰ ਵੀ ਉਹਨਾਂ ਨੇ ਬਾਕਮਾਲ ਕੀਤਾ, ਨੰਗੇ ਪੈਰੀਂ ਕੀਤਾ ਉਹ ਆਪਾਂ ਨੂੰ, ਹੈ ਨਾ।
ਬਿਲਕੁਲ।
ਉਸ ਤੋਂ ਬਾਅਦ ਬਾ ਇਲੈਕਸ਼ਨ ਹੁੰਦੀ ਆ, simranjeet singh maan ਜੀ 'ਚ ਫਤਿਹ ਪਾਉਂਦੇ ਨੇ, ਉਹਦੇ ਵਿੱਚ dalvir goldy ਮੂਹਰੇ ਸੀ।
ਹੂੰ
ਜਦੋਂ ਹੋਰ ਸਿਆਸੀ ਲੀਡਰ ਪਿੱਛੇ ਸੀ ਉਸ ਟਾਈਮ ਨਾਲ ਖਹਿਰਾ ਸਾਹਿਬ ਆ ਗਏ।
ਹੂੰ
ਕਾਂਗਰਸ ਦੀ ਕਿਤੇ ਨਾ ਕਿਤੇ ਪੋਲੀਟੀਕਲ ਭੁੱਲ ਮੈਂ ਇਸ ਨੂੰ ਕਹੂੰਗਾ, ਉਸ ਸਮੇਂ ਨਾਲ ਖਹਿਰਾ ਸਾਹਿਬ ਆ ਗਏ ਜਦੋਂ ਮਾਨ ਸਾਹਿਬ ਜਿਹੜੇ ਨੇ ਮੁੱਖ ਮੰਤਰੀ ਬਣ ਗਏ ਸੀ, ਉਸ ਟਾਈਮ ਆਉਂਦੇ ਨਾ।
ਹੂੰ
ਜਦੋਂ ਪਾਰਟੀ ਦੇ ਵਿੱਚ ਮੁਸ਼ਕਲ ਆ, ਜਦ ਪਤਾ ਹੈ ਕਿ ਇਹ ਇਲੈਕਸ਼ਨ ਸਾਡੇ ਲਈ ਜਿੱਤਣੀ ਬਹੁਤ ਔਖੀ ਆ, ਉਸ ਸਮੇਂ dalvir goldy ਜਦੋਂ ਜਿਹੜੀ ਆ ਇੱਕ ਆ ਗਿਆ, ਚਲੋ ਜਿੱਤ ਸਕਦੇ ਆ ਜੀ, ਆਮ ਆਦਮੀ ਪਾਰਟੀ ਦੇ ਉੱਪਰ ਨਿਸ਼ਾਨੇ ਲਾਉਣ ਨੂੰ ਸਾਡੇ ਕੋਲ ਮੁੱਦੇ ਹੈਗੇ ਨੇ, ਸਿਆਸੀ ਧਿਰ ਦੇ ਖਿਲਾਫ ਸਾਡੇ ਕੋਲ ਗੱਲਾਂ ਹੈਗੀਆਂ ਨੇ, ਉਸ ਸਮੇਂ ਤੁਸੀਂ ਜਿਹੜਾ sukhpal singh khaira ਨੂੰ ਸਿਰ ਤੇ ਬਿਠਾ ਦਿੰਦੇ ਹੋ, ਬਾਈ ਇਹ ਬਰਦਾਸ਼ਤ ਨਹੀਂ ਪੰਜਾਬੀ ਕਰਦੇ ਹੁੰਦੇ।
ਹੂੰ ਹਾਂ ਪਰ ਕਾਂਗਰਸ ਨੇ ਤਾਂ ਤਕਰੀਬਨ ਸਾਰੀਆਂ ਸੀਟਾਂ ਤੇ ਆਹੀ ਕੁਛ ਕੀਤਾ ਨਾ ਐਤਕੀ, ਜਿਹਦਾ ਹਲਕਾ ਸੀਗਾ ਉਹ ਉਹ ਹਾਂ
ਆਧਾਰ ਦਾ ਮਾਲ ਉਹੀ ਗੱਲ ਆ ਨਾ। ਫਿਰ ਹੁਣ ਇਹ ਲੋਕ ਲੋਕਾਂ ਨੂੰ ਸਮਝਣਾ ਪਊਗਾ। ਹਾਲਾਂਕਿ ਖਹਿਰਾ ਸਾਹਿਬ ਇੱਕ ਚੰਗੀ ਸ਼ਖਸੀਅਤ ਨੇ, ਉਹਨਾਂ ਨੇ ਚੰਗੇ ਮੁੱਦੇ ਜਿਹੜੇ ਨੇ ਪੰਜਾਬ ਦੇ ਚੱਕੇ ਨੇ। ਆਪਾਂ ਨੂੰ ਇਹ ਗੱਲ ਕਿਤੇ ਨਾ ਕਿਤੇ ਸੁੱਖੇ ਬਾਈ ਮੰਨਣੀ ਪਊਗੀ, ਕਿਤੇ ਨਾ ਕਿਤੇ ਮੰਨਣੀ ਪਊ।
ਹਾਂ
ਪਰ ਲੋਕ ਕੀ ਸੋਚਦੇ ਨੇ? ਲੋਕ ਕਹਿੰਦੇ ਨੇ ਯਾਰ ਜਿਹੜਾ ਵੀ ਸਾਡਾ ਨੁਮਾਇੰਦਾ ਹੋਵੇ, ਜਿਹੜਾ ਵੀ ਮੇਰਾ ਐਮ ਪੀ ਹੋਵੇ, ਉਹ ਮੇਰੇ ਇਲਾਕੇ ਦਾ ਤਾਂ ਹੋਵੇ, ਜਿਹਦੇ ਮੈਨੂੰ ਘਰ ਦਾ ਪਤਾ ਹੋਵੇ ਕਿ ਮੈਂ ਉਹਦੇ ਕੋਲ ਜਾ ਕੇ ਦੱਸੋ ਜੀ ਆਹ ਕੰਮ ਆ ਮੇਰਾ ਕਰੋ ਜੀ।
ਹਾਂ
ਸਾਡੇ ਲੋਕਾਂ ਦਾ ਕੀ ਹੁੰਦਾ ਕਿ ਮੇਰੀ ਧੀ ਦਾ ਵਿਆਹ ਏ, ਮੈਂ ਯਾਰ ਐਮ ਪੀ ਨੂੰ ਬੁਲਾ ਲਵਾਂ ਆਪਣੇ ਵਿਆਹ 'ਤੇ, ਮੈਂ ਕਾਰਡ ਦੇਣ ਜੋਗਾ ਤਾਂ ਮੈਂ ਹੋਵਾਂ ਨਾ ਉੱਥੇ।
ਹਾਂ ਕਾਰਡ ਜ਼ਰੂਰ ਦੇ ਕੇ।
ਮੇਰੀਆਂ ਗਲੀਆਂ ਨਾਲੀਆਂ ਦਾ ਕੰਮ ਰੁਕ ਗਿਆ, ਮੇਰੇ ਸਕੂਲ ਦਾ ਕੰਮ ਰੁਕ ਗਿਆ, ਯਾਰ ਐਮ ਪੀ ਸਾਹਿਬ ਆਪ ਕਰਿਓ।
ਹਾਂ।
ਹੁਣ ਖਹਿਰਾ ਸਾਹਿਬ ਕਿੱਥੇ ਦੇ ਨੇ ਯਾਰ ਉੱਥੇ? ਹੁਣ ਸੰਗਰੂਰ ਦੇ ਲੋਕ ਪਤਾ ਨਹੀਂ ਜਾਣਗੇ ਪਤਾ ਨਹੀਂ ਨਹੀਂ।
ਨਹੀਂ, ਖਹਿਰਾ ਸਾਹਿਬ ਪੱਕਾ ਨਹੀਂ ਰਹਿਣਗੇ ਫਿਰ ਉੱਥੇ ਜੇ ਜਿੱਤਦੇ ਨੇ?
ਕਿਹੜਾ ਲੀਡਰ ਰਹਿੰਦਾ ਪੱਕਾ? ਕਿਹੜਾ ਲੀਡਰ ਰਹਿੰਦਾ?
ਕਿ ਸੰਗਰੂਰ ਦਾ ਨਾ ਸੰਸਾਰ ਇੱਕ ਇਹ ਵੀ ਹੈ ਨਾ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ, ਇਹ ਦੋ ਧਿਰਾਂ ਦੀ ਗੱਲਬਾਤ ਹੋ ਰਹੀ ਆ, ਬਹੁਤ ਵੱਡੇ ਪੱਧਰ ਤੇ ਹੋ ਰਹੀ ਆ ਵੀ ਭਾਈ ਕੀ meet hayer ਜਿੱਤ ਜੂਗਾ, ਚਾਂਸ ਜ਼ਿਆਦਾ ਨੇ, ਖਹਿਰਾ ਬਹੁਤ ਵੱਡਾ ਲੀਡਰ ਆ, ਖਹਿਰੇ ਦਾ ਕੱਦ ਵੀ ਬਹੁਤ ਵੱਡਾ ਹੈ।
ਹਾਂ ਹੂੰ ਹਾਂ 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 ਬਹੁਤ ਵੱਡਾ, ਹਾਂ
ਪਰ ਇਹ ਭੁੱਲੀ ਜਾਂਦੇ ਆ ਵੀ ਭਾਈ ਸਾਹਿਬ ਉੱਥੋਂ ਇਸ time member parliament Simranjeet Singh Mann ਹੈ।
ਡਾਰਕ ਹਾਰਸ ਕਹਿ ਸਕਦੇ ਹਾਂ, ਪੁਰਾਣਾ ਖੁੰਡ ਜਿਹੜਾ ਸਿਆਸਤ ਦਾ, ਪੰਥਕ ਸਿਆਸਤ, ਜਿਨ੍ਹਾਂ ਨੇ ਕਿਤੇ ਨਾ ਕਿਤੇ ਚਾਲੀ ਸਾਲ ਹੋ ਗਏ ਮਾਨ ਸਾਹਿਬ ਨੇ ਆਪਣੀ ਪੰਥਕ ਸਿਆਸਤ ਜਿਹੜੀ ਆ ਕਿਤੇ ਨਾ ਕਿਤੇ ਉਹ ਜਿਉਂਦੀ ਰੱਖੀ ਆ।
ਹਾਂ
ਹੁਣ ਪਲੱਸ ਪੁਆਇੰਟ ਮਾਨ ਸਾਹਿਬ ਦਾ ਕੀ ਹੋ ਗਿਆ ਗਰੇਵਾਲ ਸਾਹਿਬ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਐਲਾਨ ਕਰਦੇ ਨੇ, ਮਾਨ ਸਾਹਿਬ ਇੱਕ ਵੱਡਾ ਪੋਲੀਟੀਕਲ ਦਾਅ ਖੇਡਦੇ ਨੇ, ਉਹਨਾਂ ਦੇ ਵੱਲੋਂ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਮਰਥਨ ਦੇ ਦਿੱਤਾ ਜਾਂਦਾ ਹੈ, ਆਪਣੇ ਬੰਦੇ ਨੂੰ ਬਿਠਾ ਲਿਆ।
ਹੂੰ ਹਾਂ ਆਪਣੇ ਬੰਦੇ ਨੂੰ ਬਿਠਾ ਲਿਆ।
ਬਲੇਅਰ ਸਾਹਿਬ ਦਾ ਵੀ ਦਾਦ ਦੇਣੀ ਬਣਦੀ ਹੈ ਕਿ ਉਹ ਉਹਨਾਂ ਨੇ ਵੱਡਾ ਦਿਲ ਦਿਖਾਇਆ, ਉਹਨਾਂ ਨੇ ਕੋਈ ਵਿਰੋਧਤਾ ਨਹੀਂ, ਉਹਨਾਂ ਨੇ ਖੁੱਲ੍ਹੇ ਦਿਲ ਨਾਲ ਜਿਹੜਾ ਸਮਰਥਨ ਕੀਤਾ।
ਹੂੰ
ਖਡੂਰ ਸਾਹਿਬ ਸੀਟ ਹੁਣ ਕਿਤੇ ਨਾ ਕਿਤੇ ਮਾਨ ਸਾਹਿਬ ਦੇ ਪਲੱਸ ਪੁਆਇੰਟ ਜਿਹੜਾ ਉਹ ਜਾਊਗਾ, ਕਿਉਂਕਿ ਮਾਨ ਸਾਹਿਬ ਹੁਣ ਜਾਂ ਉਹਨਾਂ ਦੀ ਪਾਰਟੀ ਜਿਹੜੀ ਆ ਹੁਣ ਕਿਤੇ ਨਾ ਕਿਤੇ ਉਹ ਪ੍ਰਚਾਰ ਕਰਨਾ ਵੀ ਆਰੰਭ ਕਰ ਦਿੱਤਾ ਗਿਆ ਕਿ ਅਸੀਂ ਇੱਕ ਪੰਥਕ ਨੌਜਵਾਨ ਨੂੰ ਅਸੀਂ ਜਿਹੜਾ ਸਮਰਥਨ ਦੇ ਰਹੇ ਹਾਂ ਤੇ ਉਹਨਾਂ ਨੌਜਵਾਨਾਂ ਨੂੰ, ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਅਸੀਂ ਬਾਹਰ ਜਿਹੜਾ ਲਿਆਉਣਾ ਚਾਹੁੰਦੇ ਹਾਂ।
ਹੂੰ ਹੂੰ
ਨੌਜਵਾਨ ਕੀ ਚਾਹੁੰਦਾ? ਭਾਈ ਅੰਮ੍ਰਿਤਪਾਲ ਸਿੰਘ ਦੀ ਹਵਾ ਕੀ ਸੀ? ਨੌਜਵਾਨਾਂ ਦਾ ਇੱਕ ਵੱਡਾ ਆਗੂ ਹੋ ਕੇ ਭਾਈ ਅੰਮ੍ਰਿਤਪਾਲ ਸਿੰਘ ਉੱਭਰਿਆ ਸੀ, ਉਹਨਾਂ ਦੇ ਸਾਥੀ ਉੱਭਰੇ ਸੀ, ਨਸ਼ੇ ਛੁਡਾਏ ਸੀ, ਅੰਮ੍ਰਿਤ ਦੀ ਦਾਤ ਜਿਹੜੀ ਆ ਉਹਨਾਂ ਨੇ ਉਹ ਮੁਹਿੰਮ ਚਲਾਈ ਸੀ।
ਹਾਂ
ਨੌਜਵਾਨਾਂ ਨੇ ਕਹਿਣਾ ਯਾਰ ਸਾਡੇ ਲੀਡਰ ਨੂੰ ਬਾਹਰ ਲਿਆਉਣ ਦੀਆਂ ਕੋਸ਼ਿਸ਼ਾਂ ਮਾਨ ਸਾਹਿਬ ਕਰ ਰਹੇ ਨੇ, ਉਹਨਾਂ ਦੇ ਹੱਕ ਦੀ ਲੜਾਈ ਲੜਦੇ ਨੇ, ਚੱਲ ਯਾਰ ਇੱਕ ਵਾਰੀ ਇੱਕ ਵਾਰੀ ਫਿਰ ਬੁੱਢੇ ਜਰਨੈਲ ਨੂੰ ਵੋਟ ਪਾ ਕੇ ਦੇਖਦੇ।
ਹੂੰ
ਕੌਮ ਦੀ ਲੜਾਈ ਇਹਨਾਂ ਨੇ ਲੜੀ ਆ ਯਾਰ, ਕੋਈ ਸ਼ੱਕ ਨਹੀਂ। ਮਾਨ ਸਾਹਿਬ ਦੀ ਕੁਰਬਾਨੀ ਦੇ ਉੱਪਰ, ਇਹਨਾਂ ਦੇ ਸੰਘਰਸ਼ ਦੇ ਉੱਪਰ ਅਸੀਂ ਤਾਂ ਬਹੁਤ ਛੋਟੇ ਹੈਗੇ, ਉਹਨਾਂ ਦੀ ਹਸਤੀ ਦੇ ਉੱਪਰ ਅਸੀਂ ਕੋਈ ਉਂਗਲੀ ਜਿਹੜੀ ਹੈ ਚੱਕ ਸਕੀਏ।
ਯਾਨੀ ਮਤਲਬ ਇਹ ਆ ਵੀ ਜਿਹੜੀ ਵੋਟ ਪਿਛਲੀ ਵਾਰੀ simranjeet singh maan ਨੂੰ ਪੈਂਦੀ ਆ ਵੀ ਉਹ ਉਹਨੂੰ ਬਰਕਰਾਰ ਰੱਖ ਲੈਣਗੇ, ਤੁਹਾਨੂੰ ਲੱਗਦਾ ਵੀ ਉਹਨੂੰ?
ਹੂੰ ਮੈਨੂੰ ਲੱਗ ਰਿਹਾ ਕਿਉਂਕਿ ਹੋ ਸਕਦਾ ਕਿ meet hayer ਕਿਤੇ ਨਾ ਕਿਤੇ ਸੰਨ ਲਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ।
ਹਾਂ M L M L A ਤਕਰੀਬਨ ਆਮ ਆਦਮੀ ਪਾਰਟੀ ਦੇ ਨੇ ਸਾਰੇ।
M L A Aam Aadmi party ਦੇ ਨੇ, ਉੱਥੇ meet hayer ਮੰਤਰੀ ਨੇ, ਬਰਨਾਲੇ ਤੋਂ ਐਮ ਐਲ ਏ ਜਿੱਤੇ ਹੋਏ ਨੇ, ਮੰਤਰੀ ਨੇ, ਸਰਕਾਰ ਦੇ ਵਿੱਚ ਚੰਗਾ ਰੁਤਬਾ ਜਿਹੜਾ ਮੁੱਖ ਮੰਤਰੀ ਸਾਹਿਬ ਦੇ ਨਾਲ ਚੰਗੀ ਨੇੜਤਾ, ਪਰ ਜਿਹੜਾ ਖਡੂਰ ਸਾਹਿਬ ਵਾਲਾ ਦਾ ਮਾਨ ਸਾਹਿਬ ਨੇ ਚੱਲਿਆ, ਹੁਣ ਇਹ ਕਿਸ ਪਾਸੇ ਬੈਠਦਾ?
ਹਾਂ ਹੂੰ ਹਾਂ ਮਤਲਬ ਅਕਾਲੀ ਦਲ ਅੰਮ੍ਰਿਤਸਰ ਨੂੰ ਹੁਣ ਜੇ ਆਪਾਂ ਕਹੀਏ ਕਿ ਉਹਨਾਂ ਨੇ ਜਿਹੜਾ ਇਹ ਮਾਸਟਰ ਸਟ੍ਰੋਕ ਵਾਲਾ ਕੰਮ ਕੀਤਾ ਨਹੀਂ ਅੱਗੇ, ਹਾਂ ਨਹੀਂ ਆਮ ਤੌਰ ਤੇ ਮਾਨ ਸਾਹਿਬ ਬਾਰੇ ਕਿਹਾ ਜਾਂਦਾ ਸੀ ਯਾਰ ਵੀ ਉਹ ਪਰਵਾਹ ਨਹੀਂ ਕਰਦੇ ਵੀ ਫਾਇਦਾ ਹੋਊਗਾ ਕਿ ਨੁਕਸਾਨ ਹੋਊ, ਪਰ ਇੱਥੇ ਜਿਹੜਾ ਇਹ ਫੈਸਲਾ ਉਹਨਾਂ ਦੇ ਹਿੱਤ 'ਚ ਹੀ ਜਾਊਗਾ।
ਮਾਸਟਰ ਸਟ੍ਰੋਕ ਇਹ ਕੀਤਾ ਇਹ ਹਾਂ punjab ਦੀ ਸਿਆਸਤ। ਹਾਂ ਹਾਂ ਹੂੰ ਹਿੱਤ 'ਚ ਹੀ ਜਾਊਗਾ, ਕਿਉਂਕਿ ਨੌਜਵਾਨੀ ਦੀ ਆਵਾਜ਼ ਸੀ ਬਾਈ, ਨੌਜਵਾਨੀ ਬੋਲਦੀ ਰਹੀ ਆ।
ਹਾਂ
ਮਾਨ ਸਾਹਿਬ ਵੀ ਬੋਲਦੇ ਰਹੇ ਨੇ, ਖਹਿਰਾ ਸਾਹਿਬ ਵੀ ਅੰਮ੍ਰਿਤਪਾਲ ਉਹਨਾਂ ਦੇ ਹੱਕ ਦੇ ਵਿੱਚ ਬੋਲਦੇ ਰਹੇ ਨੇ, ਪਰ ਮਾਨ ਸਾਹਿਬ ਮੈਨੂੰ ਲੱਗਦਾ ਖਹਿਰਾ ਸਾਹਿਬ ਤੋਂ ਇੱਕ ਕਦਮ ਅੱਗੇ ਹੋ ਕੇ ਜਿਹੜਾ ਨਾ ਇਹ ਸਟ੍ਰੋਕ ਖੇਲ ਗਏ।
ਹੂੰ
ਬਾਕੀ ਲੀਡਰ ਬਾਈ ਹੋਰ ਵੀ ਬਹੁਤ ਨੇ, ਮੈਨੂੰ ਲੱਗਦਾ ਆਪਾਂ ਉਹਨਾਂ ਦਾ ਵੀ।
ਨਹੀਂ ਅਕਾਲੀ ਦਲ ਅਕਾਲੀ ਦਲ ਕਹਿੰਦੇ ਵੀ ਉਹ ਕਹਿੰਦੇ ਵੀ ਖੇਤਰੀ ਪਾਰਟੀ ਸਾਡੇ ਤੋਂ ਵੱਡੀ ਹੈ ਨਹੀਂ ਕੋਈ। ਸ਼੍ਰੋਮਣੀ ਅਕਾਲੀ ਦਲ ਬਾਦਲ ਪਿਛਲੇ ਸਮੇਂ ਦੇ ਵਿੱਚ ਵਾਪਸੀਆਂ ਬਹੁਤ ਚੰਗੀਆਂ ਹੋਈਆਂ ਨੇ, ਟਕਸਾਲੀ ਪਰਿਵਾਰ ਲਿਆਂਦੇ ਨੇ, ਢੀਂਡਸਾ ਪਰਿਵਾਰ ਵਾਪਸ ਆਇਆ, ਗੁੱਸੇ ਗਿਲੇ ਦੱਸ ਰਹੇ ਆ ਫਿਰ ਉਹ।
ਕਿਹੜੀ? ਹਾਂ, ਤੂੰ ਢੀਂਡਸਾ ਪਰਿਵਾਰ ਦੇਖਿਆ ਕਿੱਥੇ ਆ ਬਾਈ? ਵਾਪਸ ਆ ਗਿਆ, ਉਸ ਤੋਂ ਬਾਅਦ ਝੁੰਦਾ ਸਾਹਿਬ ਦੇ ਨਾਲ ਕਦੋਂ ਦੇਖਿਆ ਢੀਂਡਸਾ ਪਰਿਵਾਰ?
ਹਾਂ ਨਹੀਂ ਉਹ ਤਾਂ ਕਹਿੰਦੇ ਸਾਡੇ ਨਾਲ ਯਾਰ ਵੀ ਵਿਸ਼ਵਾਸਘਾਤ ਹੀ ਕੀਤਾ ਢੀਂਡਸਾ ਪਰਿਵਾਰ ਵਾਲੇ ਕਹਿੰਦੇ ਨੇ।
ਕੌਣ ਕਹਿੰਦਾ? ਨਹੀਂ, ਇੰਨਾ ਕੁਛ ਤੁਹਾਨੂੰ ਦੇਤਾ, ਚਾਲੀ ਪੰਤਾਲੀ ਸਾਲ ਦੀ ਤੁਹਾਡੀ ਸਿਆਸਤ ਆ,
ਨਹੀਂ ਫਿਰ ਚੌਵੀ ਵਾਲੀ ਟਿਕਟ ਵੀ ਦਿਓ ਨਾ, ਕਹਿੰਦੇ ਉਹ ਵੀ ਵਿੱਚੇ ਆਉਂਦੀ ਹੈ।
ਕਿਉਂ ਕੀ ਗੱਲ ਹੁਣ ਫਿਰ ਕਿਸੇ ਹੋਰ ਨੂੰ ਮੌਕਾ ਹੀ ਨਹੀਂ ਦੇਣਾ? ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਉਹੀ ਕੰਮ ਚੱਲੂਗਾ।
ਕਿੱਥੇ ਖੜਾ ਅਕਾਲੀ ਦਲ ਉੱਥੇ ਸੰਗਰੂਰ 'ਚ?
ਅਕਾਲੀ ਦਲ ਬਾਈ ਸੰਗਰੂਰ ਦੇ ਵਿੱਚ ਗੱਲ ਇਹ ਆ ਨਾ ਕਿ ਢੀਂਡਸਾ ਪਰਿਵਾਰ ਦਾ ਇੱਕ ਟਾਈਮ ਦੇ ਵਿੱਚ ਸੰਗਰੂਰ ਕਿਲ੍ਹਾ ਹੁੰਦਾ ਸੀ, ਇਹ ਗੱਲ ਆਪਾਂ ਨੂੰ ਕਿਤੇ ਨਾ ਕਿਤੇ ਮੰਨਣੀ ਪਊਗੀ।
ਹੂੰ
ਜਦੋਂ ਦੋ ਹਜ਼ਾਰ ਚੌਦਾਂ ਦੀਆਂ ਲੋਕ ਸਭਾ ਚੋਣਾਂ ਦੇ ਵੱਲ ਗਰੇਵਾਲ ਸਾਹਿਬ ਧਿਆਨ ਜਾਂਦਾ ਤਾਂ ਆਪਾਂ ਕਹਿੰਦੇ ਆ ਕਿ ਮਾਨ ਸਾਹਿਬ ਦਾ ਵੀ, bhagwant maan ਜੀ ਦਾ ਹੀ ਬਿਆਨ ਹੁੰਦਾ ਸੀ ਕਿ ਢੀਂਡਸੇ ਨਾਲ ਮੱਥਾ ਸਿੱਧਾ ਲਾਵਾਂਗੇ, ਸੁਖਦੇਵ ਢੀਂਡਸਾ, ਪਰਮਿੰਦਰ ਢੀਂਡਸਾ ਨਾ ਸਾਰਾ ਪਰਿਵਾਰ ਉਹਨਾਂ ਨਾਲ ਮੱਥਾ ਲਾਵਾਂਗੇ।
ਹਾਂ
ਜਦੋਂ ਹਾਰੇ ਸੀ ਉਸ ਤੋਂ ਬਾਅਦ ਅਕਾਲੀ ਦਲ ਦਾ ਗ੍ਰਾਫ ਕਿਤੇ ਨਾ ਕਿਤੇ ਥੱਲੇ ਹੀ ਗਿਆ।
ਬਿਲਕੁਲ।
ਕਿਸੇ ਵੀ ਇਲੈਕਸ਼ਨ ਦੇ ਵਿੱਚ ਇਹ ਨਹੀਂ ਹੋਇਆ ਕਿ ਢੀਂਡਸਾ ਪਰਿਵਾਰ ਜਿਹੜਾ ਜਾਂ ਅਕਾਲੀ ਦਲ ਜਿਹੜਾ ਉਹ ਕਿਤੇ ਨਾ ਕਿਤੇ ਫਾਈਟ ਦੇਣ ਦੇ ਵਿੱਚ ਕਾਮਯਾਬ ਹੋਇਆ। ਹੁਣ ਜੇ ਇਕਬਾਲ ਸਿੰਘ ਝੁੰਦਾ ਇਸ ਸੀਟ ਤੇ ਅਕਾਲੀ ਦਲ ਵੱਲੋਂ ਫਾਈਟ ਦੇਣਾ ਚਾਹੁੰਦੇ ਨੇ, ਉਹ ਚਾਹੇ ਢੀਂਡਸਾ ਸਾਹਿਬ ਦੇ ਗੋਡੇ ਫੜਨ, ਗਿੱਟੇ ਫੜਨ, ਪੈਰੀਂ ਹੱਥ ਲਾਉਣ, ਜੋ ਮਰਜ਼ੀ ਕਰਨ, ਉਹਨਾਂ ਨੂੰ ਢੀਂਡਸਾ ਪਰਿਵਾਰ ਖੁੱਲ੍ਹ ਕੇ ਆਪਣੇ ਹੱਕ ਦੇ ਵਿੱਚ ਲਿਆਉਣਾ ਪਊਗਾ ਜੇ ਅਕਾਲੀ ਦਲ ਨੇ ਫਾਈਟ ਦੇਣੀ ਆ।
ਹੂੰ
ਕਿਉਂਕਿ ਬਾਕੀ ਸੰਗਰੂਰ ਦੇ ਲੋਕਾਂ ਦਾ ਬਾਈ ਪਤਾ ਕੁਛ ਨਹੀਂ। ਸੰਗਰੂਰ ਦੇ ਲੋਕ ਮੈਂ ਤੁਹਾਨੂੰ ਜਿਵੇਂ ਪਹਿਲਾਂ ਕਹਿ ਕੇ ਹਟਿਆ ਵੀ ਬਾਗੀ ਜੇ ਸੁਭਾਅ ਦੇ ਮਾਲਕ ਨੇ, ਉਹ ਬਗਾਵਤ ਜੀ ਉੱਥੋਂ ਝਲਕਦੀ ਆ, ਹਨਾ।
ਹੂੰ
ਕਿਉਂਕਿ ਦੋ ਹਜ਼ਾਰ ਚੌਦਾਂ ਦਾ ਜਦੋਂ ਸਾਲ ਸੀਗਾ, ਇਲੈਕਸ਼ਨਾਂ ਸੀ, ਕਿਸੇ ਨੇ ਸੋਚਿਆ ਵੀ ਨਹੀਂ ਸੀ bhagwant maan ਸਾਹਿਬ ਜਿਹੜੇ ਨੇ ਢਾਈ ਪੌਣੇ ਤਿੰਨ ਲੱਖ ਵੋਟ ਤੇ ਜਿੱਤ ਜਾਣਗੇ।
ਅਸਲ 'ਚ ਚੌਦਾਂ ਦੇ ਵਿੱਚ ਤਾਂ ਇੱਕ ਹਵਾ ਆਪਾਂ ਪੰਜਾਬ 'ਚ ਹੋਰ ਸੀਟਾਂ 'ਤੇ ਵੀ ਦੇਖੀ ਆ ਨਾ, ਫਤਿਹਗੜ੍ਹ ਸਾਹਿਬ ਦੇਖੀ ਆ, ਪਟਿਆਲੇ ਦੇਖੀ ਆ, ਫਰੀਦਕੋਟ ਦੇਖੀ ਸੀ ਸ਼ਾਇਦ ਇੱਕ।
ਹੁਣ ਤਾਂ ਫਿਰ ਭਗਵਾਨ ਹਾਂ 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 ਫਰੀਦਕੋਟ ਸੀ,
ਪਰ ਜਿਹੜਾ ਮਾਹੌਲ ਸੰਗਰੂਰ ਵਾਲਿਆਂ ਨੇ ਦੋ ਹਜ਼ਾਰ ਉੱਨੀ 'ਚ ਬਣਾਇਆ ਉਹ ਉਹ ਬਹੁਤ ਵੱਡੀ ਐਗਜ਼ਾਮਪਲ ਸੀ।
ਬਾਕਮਾਲ ਸੀ।
ਦੇਖੋ ਇੱਕੋ ਇੱਕੋ ਇੱਕ ਸੀਟ ਆਮ ਆਦਮੀ ਪਾਰਟੀ ਨੂੰ ਮਿਲੀ ਪੂਰੇ ਭਾਰਤ ਦੇ ਵਿੱਚ, ਉਹ ਸੰਗਰੂਰ ਵਾਲੀ ਮਿਲੀ।
ਔਰ ਇੱਕ ਹੋਰ ਦੇਖੋ, ਢਾਈ ਪੌਣੇ ਤਿੰਨ ਲੱਖ ਵੋਟ ਤੇ ਦੋ ਹਜ਼ਾਰ ਚੌਦਾਂ ਜਿੱਤੀ ਆਮ ਆਦਮੀ ਪਾਰਟੀ, ਡੇਢ ਲੱਖ ਵੋਟ ਤੇ ਜਿਹੜੀ ਆ ਦੋ ਹਜ਼ਾਰ ਉੱਨੀ ਜਿੱਤੀ, ਜਦੋਂ ਮੁੱਖ ਮੰਤਰੀ ਸਾਹਿਬ ਨੇ ਅਸਤੀਫਾ ਦੇਤਾ, ਹਾਰ ਗਏ।
ਹਾਂ ਹਾਂ ਮਤਲਬ ਜਦੋਂ ਤਾਕਤ ਆਈ।
ਇਹ ਇਹ ਲੋਕ ਨੇ ਬਾਈ, ਇਹ ਇਹ ਸੰਗਰੂਰ ਆ, ਇਹ ਮੈਂ ਉਹੀ ਕਹਿ ਰਿਹਾ ਨਾ, ਇਹ ਬਾਗੀ ਜਿਹੇ ਸੁਭਾਅ ਦੇ ਨੇ, ਇਹਨਾਂ ਦਾ ਪਤਾ ਨਹੀਂ ਕਿੱਧਰ ਗਿਰਨਗੇ।
ਹੂੰ
ਮੈਂ ਸੰਗਰੂਰ ਦੇ ਲੋਕਾਂ ਨੂੰ ਵੀ ਅਪੀਲ ਕਰਦਾ, ਵੈਸੇ ਤਾਂ ਪੰਜਾਬ ਦੇ ਲੋਕ ਵੀ ਬੜੇ ਸਿਆਣੇ ਨੇ, ਹੈ ਨਾ, ਬੜੇ ਸੁਲਝੇ ਹੋਏ ਨੇ ਸਾਰੇ। ਉਹਨਾਂ ਨੂੰ ਕਹਿਣਾ ਯਾਰ ਇੱਕ ਦਾਰੂ ਦੀ ਬੋਤਲ ਪਿੱਛੇ ਨਾ ਵਿਕ ਜਿਓ, ਇੱਕ ਇਹ ਨਾ ਵਿਕ ਜਿਓ, ਇਹਨੇ ਮੇਰੇ ਕਹਿਣ 'ਤੇ ਫਲਾਣੇ ਬੰਦੇ 'ਤੇ ਪਰਚਾ ਕਰਾਤਾ ਸੀ, ਮੈਨੂੰ ਵੋਟ ਪਾ ਦੇਵਾਂ। ਨਹੀਂ, ਰਾਜਨੀਤੀ ਹੋਵੇ ਪੰਜਾਬ ਦੇ ਵਿੱਚ, ਇਹਦਾ ਮੁੱਢ ਤੁਸੀਂ ਨੇ ਬੰਨਣਾ, ਇਹਦਾ ਮੁੱਢ ਲੋਕਾਂ ਨੇ ਬੰਨਣਾ। ਰਾਜਨੀਤੀ ਹੋਵੇ ਐਜੂਕੇਸ਼ਨ ਦੀ, ਰਾਜਨੀਤੀ ਹੋਵੇ ਹੈਲਥ ਸਿਸਟਮ ਦੀ, ਰਾਜਨੀਤੀ ਹੋਵੇ ਪੰਜਾਬ ਨੂੰ ਡਰੱਗ ਫਰੀ ਕਰਨ ਦੀ, ਰਾਜਨੀਤੀ ਹੋਵੇ ਸਾਡੇ ਬਾਹਰ ਜਾਂਦੇ ਨੌਜਵਾਨਾਂ ਨੂੰ ਪੰਜਾਬ 'ਚ ਬੁਲਾਉਣ ਦੀ।
ਹੂੰ ਹੂੰ
ਉਹ ਮੁੱਦੇ ਲੈ ਕੇ ਆਪਣੇ ਲੀਡਰਾਂ ਨੂੰ, ਆਪਣੇ ਨੁਮਾਇੰਦਿਆਂ ਨੂੰ ਜਿਹੜਾ ਇੱਜ਼ਤ ਦੇ ਨਾਲ, ਪਿਆਰ ਸਤਿਕਾਰ ਦੇ ਨਾਲ ਉਹਨਾਂ ਨੂੰ ਸਵਾਲ ਪੁੱਛੋ, ਕਿਸੇ 'ਤੇ ਹਮਲਾ ਨਾ ਕਰੋ, ਕੋਈ ਹਿੰਸਾ ਨਾ ਕਰੋ, ਹੈ ਨਾ। ਐਵੇਂ ਨਾ ਆਪਣੇ ਕਿਸੇ ਦੇ ਮਗਰ ਲੱਗ ਕੇ ਕਿਸੇ ਦੀ ਚੁੱਕ 'ਚ ਆ ਕੇ ਆਪਣੇ ਘਰ ਖਰਾਬ ਕਰ ਲਿਓ, ਆਪਣੇ ਪਰਚਿਆਂ ਨੂੰ ਥਾਂ ਕਰਾ ਲਿਓ।
ਹੂੰ ਬਿਲਕੁਲ।
ਸਵਾਲ ਕਰੋ ਉਹਨਾਂ ਨੂੰ ਵੀ ਦੱਸੋ ਜੀ ਆਹ ਸਾਡੇ ਮੁੱਦੇ ਨੇ, ਲਿਖ ਕੇ ਦਿੰਦੇ ਹੋ, ਸਾਈਨ ਕਰਦੇ ਹੋ, ਲਓ ਵੋਟ ਪਾਉਂਦੇ ਹਾਂ।
ਹੂੰ
ਉਹ ਹੋ ਸਕਦਾ ਕੋਈ ਆਜ਼ਾਦ ਉਮੀਦਵਾਰ ਵੀ ਹੋ ਸਕਦਾ, ਕੋਈ ਚੰਗਾ ਹੋ ਸਕਦਾ ਬਾਈ।
ਹਾਂ।